ਲੈ ਵੀ ਪੰਚਾਇਤੇ, ਗੱਲ ਮੈਂ ਉਹਨਾਂ ਸੱਜਣਾਂ ਵਾਸਤੇ ਕਰ ਰਿਹਾ ਅੱਜ, ਜਿਹੜੇ ਕਿ ਹਮੇਸ਼ਾ ਹੀ ਕਹਿੰਦੇ ਐ, ਰੱਬ ਨੂੰ ਉਲਾਂਭਾ ਦਿੰਦੇ ਰਹਿੰਦੇ ਐ ਕਿ ਸਾਨੂੰ ਉਹ ਕਿਉਂ ਨਹੀਂ ਦਿੱਤਾ ਜੋ ਦੂਜਿਆਂ ਦੇ ਕੋਲ ਹੈ, ਸਾਡੇ 'ਚ ਕੀ ਕਮੀ ਸੀ। ਹਮੇਸ਼ਾ ਹੀ ਉਹ ਇਹ ਕਹਿੰਦੇ ਆ, ਕਹਿੰਦੇ ਰਹਿੰਦੇ ਆ। ਉਹਨਾਂ ਦੇ ਵਿੱਚ ਮੈਂ ਵੀ ਆ ਜਾਂਦਾ ਜਾਂ ਤੁਸੀਂ ਵੀ ਆ ਜਾਂਦੇ ਹੋ। ਤਾਂ ਕਈ ਵਾਰ ਰੱਬ ਨੂੰ ਇਹ ਕਹਾਣੀ ਸੁਣਨ ਤੋਂ ਬਾਅਦ ਹੋ ਸਕਦਾ ਤੁਸੀਂ ਰੱਬ ਰੱਬ ਨੂੰ ਉਲਾਂਭਾ ਨਾ ਦਿਓ, ਕਿਉਂਕਿ ਮੈਂ ਤਾਂ ਨਹੀਂ ਦਿੰਦਾ। ਇੱਕ ਬਾਪ ਆਪਣੇ ਬੇਟੇ ਲਈ, ਜਿਹਦੇ ਦੋ ਬੇਟੇ ਸੀ, ਬਾਪ ਹਮੇਸ਼ਾ ਆਪਣੇ ਬੱਚਿਆਂ ਲਈ ਬਿਹਤਰੀਨ ਕਰਦਾ, ਜਿੰਨਾ ਉਹ ਹੋ ਸਕੇ ਉਸ ਤੋਂ ਵੱਧ ਕਰਦਾ। ਤਾਂ ਉਸੇ ਤਰ੍ਹਾਂ ਹੀ ਇੱਕ ਬਾਪ ਆਪਣੇ ਦੋ ਬੇਟਿਆਂ ਲਈ ਕੁੜਤੇ ਪਜਾਮੇ ਸਮਾ ਕੇ ਲਿਆਇਆ, ਇੱਕੋ ਕਲਰ ਦੇ, ਇੱਕੋ ਕੱਪੜੇ ਦੇ, ਬੱਚਿਆਂ ਨੂੰ ਲਿਆ ਕੇ ਦੇ ਦਿੱਤੇ ਹੈ। ਹੁਣ ਦੋਨੇ ਬੱਚੇ ਆਪਣੇ ਆਪਣੇ ਕੱਪੜੇ ਦੇਖ ਰਹੇ ਆ, ਜਿੱਦਾਂ ਬੱਚਿਆਂ ਨੂੰ ਕੱਪੜੇ ਦੇਖਣ ਦਾ ਚਾਅ ਹੁੰਦਾ। ਪਿਓ ਕੱਪੜੇ ਇੱਕੋ ਕਲਰ ਦੇ ਲੈ ਕੇ ਆਇਆ, ਇੱਕੋ ਥਾਨ ਚੋਂ ਪੜਵਾ ਕੇ ਲੈ ਕੇ ਆਇਆ, ਇੱਕੋ ਦਰਜੀ ਤੋਂ ਬਣਵਾਏ ਆ, ਕੋਈ ਉਹਨੇ ਫਰਕ ਨਹੀਂ ਰੱਖਿਆ ਦੋਨਾਂ ਬੱਚਿਆਂ ਲਈ। ਤਾਂ ਛੋਟੇ ਬੱਚੇ ਨੇ ਜਦੋਂ ਆਪਣੇ ਕੱਪੜੇ ਦੇਖੇ ਤੇ ਉਹ ਰੋਣ ਲੱਗ ਗਿਆ। ਹੁਣ ਛੋਟਾ ਬੱਚਾ ਰੋ ਰਿਹਾ ਕਿਉਂ? ਕਹਿੰਦਾ ਵੀ ਵੱਡੇ ਨਾਲੋਂ ਮੇਰੇ ਕੱਪੜੇ ਆ ਜਿਹੜੇ ਉਹ ਛੋਟੇ ਲੈ ਕੇ ਆਇਆ ਤੂੰ, ਮੇਰੇ ਵੱਡੇ ਭਰਾ ਤੋਂ ਮੇਰੇ ਕੱਪੜੇ ਤੂੰ ਛੋਟੇ ਲੈ ਕੇ ਆਇਆ, ਮੇਰੇ ਨਾਲ ਤੂੰ ਫਰਕ ਰੱਖਿਆ। ਹੁਣ ਇਹ ਉਸ ਦੀ ਨਾ ਸਮਝੀ ਲਾ ਲਈਏ, ਨਾ ਸਮਝੀ ਕਹਿ ਸਕਦੇ ਹਾਂ, ਪਰ ਉਸ ਟਾਈਮ ਉਹ ਬੱਚੇ ਨੂੰ, ਬੱਚੇ ਦੇ ਮਨ 'ਚੋਂ ਗਿਲਟ ਫੀਲ ਹੋ ਰਹੀ ਹੈ, ਉਹਨੂੰ ਉਹ ਲੱਗ ਰਿਹਾ ਵੀ ਮੇਰੇ ਮੇਰੇ ਮੈਨੇ ਵਾਸਤੇ ਕੁਛ ਘੱਟ ਲੈ ਕੇ ਆਇਆ ਤੇ ਮੇਰੇ ਭਰਾ ਵਾਸਤੇ ਕੁਛ ਵੱਧ ਲੈ ਕੇ ਆਇਆ। ਪਰ ਬਾਪ ਹੈ ਜਿਹੜਾ, ਉਹ ਹਮੇਸ਼ਾ ਹੀ ਬੱਚਿਆਂ ਵਾਸਤੇ ਬਰਾਬਰ ਕਰਦਾ ਹੈ। ਪਰ ਹੁਣ ਜਿਹਦੇ ਜਿੱਡਾ ਆਊਗਾ, ਜਿਹੜਾ ਜਿੰਨੇ ਕੁ ਮੇਚਦਾ ਉਹਨੂੰ ਓਨਾ ਕੁ ਮਿਲੂਗਾ ਨਾ। ਸਾਡਾ ਜਿੱਡਾ ਮੇਚਾ ਸਾਨੂੰ ਓਡੇ ਹੀ ਕੱਪੜੇ ਮਿਲਣਗੇ ਨਾ। ਜਿੰਨੇ ਕੁ ਸਾਡਾ ਮਿਹਦਾ ਹੈਗਾ, ਹੋ ਸਕਦਾ ਸਾਨੂੰ ਜੇ ਕੋਈ ਜ਼ਿਆਦਾ ਪੈਸਾ ਮਿਲ ਜੇ ਉਹਦਾ ਸਾਨੂੰ ਨੁਕਸਾਨ ਹੋਵੇ, ਅਸੀਂ ਨਾ ਰੱਖ ਸਕਦੇ ਹੋਈਏ, ਨਾ ਝੱਲ ਸਕਦੇ ਹੋਈਏ। ਤਾਂ ਇਸੇ ਲਈ ਪਰਮਾਤਮਾ ਵੀ ਆਪਣੇ ਬੱਚਿਆਂ ਵਾਂਗ ਹੀ ਸਾਡੇ ਨਾਲ ਵਿਵਹਾਰ ਕਰਦਾ। ਜਿੰਨੇ ਜੋਗੇ ਅਸੀਂ ਹੁੰਦੇ ਹਾਂ ਓਨਾ ਦਿੰਦਾ ਤੇ ਵੱਧ ਤੋਂ ਵੱਧ ਦਿੰਦਾ। ਖੁਸ਼ ਖੁਸ਼ ਰਿਹਾ ਕਰੋ, ਜਿੱਥੇ ਜਿੱਥੇ ਵੀ ਹੋ, ਜਿਹੜੇ ਲੈਵਲ 'ਤੇ ਹੋ, ਸੈਟਿਸਫੈਕਸ਼ਨ, ਸੰਤੁਸ਼ਟੀ ਰੱਖੋ ਮਨ 'ਚ, ਉਹ ਕਦੇ ਵੀ ਫਰਕ ਨਹੀਂ ਕਰਦਾ। ਤੁਸੀਂ ਆਪਦਾ ਮਿਹਦਾ ਵਧਾਓ, ਉਹ ਹੋਰ ਦਊਗਾ।